ਬੱਗਾ ਯਾਰਾਂ ਦਾ ਯਾਰ।
ਅੱਛਾ, ਨਾਮ ਪਾਤਾ ਵਿੱਚ, ਗਾਣੇ ਦੇ ਵਿੱਚ ਨਾਮ ਪਾਤਾ ਬੱਗਾ ਯਾਰਾਂ ਦਾ ਯਾਰ।
ਹਾਂਜੀ। ਬੱਗਾ ਯਾਰਾਂ ਦਾ ਯਾਰਾ, ਲੋਕੀ ਕਹਿੰਦੇ ਹੈ ਗੈਂਗਸਟਰ ਆ, ਚੱਕੀ ਫਿਰੇ ਲੰਗੌੜੀ ਹੀ ਅਸਲੇ, ਕਰਦੀ ਆ ਚੌੜ ਮਿਟਾਉਂਦੀ ਨਹੀਂ ਮਸਲੇ।
ਕੋਈ ਵੀ ਆ।
ਹਾਂ, ਰਿਪਲਾਈ ਲਿਖਦਾ। ਜਿਵੇਂ ਉਹਨੇ ਆਖਿਆ ਜੀ ਰਬਾਬ ਨੇ ਨਾ, ਨਾ ਬਾਈ ਸੋਹਣੀਏ ਧੌਣ ਚ ਗਾਨੀ ਗੋਲੀ ਚੱਲ ਜੂ ਮਿੱਤਰਾਂ ਤੋਂ।
ਹਾਂ ਹਾਂ
ਮੈਂ ਇਹਦਾ ਅਪਲਾਈ ਪਾ ਸੋਹਣੀਏ ਧੌਣ ਚ ਗਾਨੀ ਗੋਲੀ ਚੱਲਦੀ ਆ, ਚੱਲਣ ਨੇ ਬੈਠਾ ਤੇਰਾ ਯਾਰ ਪੀਕ ਤੇ, ਆਪੇ ਵੇਖ ਲੂੰ ਦੁਨੀਆ ਨੂੰ ਮੈਂ।
ਹਾਂ ਹਾਂ।
ਸੱਠੇ
ਸੱਠੇ ਸੱਠੇ ਇਹ।
ਸੱਟੇ ਮੈਂ ਛੱਡਦਾ ਦਿੰਦਾ।
ਅੱਛਾ, ਸੱਟਾ ਦਿੰਦਾ ਤੂੰ।
ਹਾਂ, ਜਿਵੇਂ ਮੈਂ ਗਾਣਾ ਲਿਖਿਆ ਜੀ, ਫਰੀਦਾਬਾਦ ਦੀ ਤੂੰ ਕੀ ਗੱਲ ਕਰਦੀ ਸੀ, ਮੈਂ ਗਲੀ ਗਾਜ਼ੀਆਬਾਦ ਦੀ ਛਾਲ ਚਕਾ ਦਿੰਦਾ।
ਅੱਛਾ,
ਮੈਂ ਤੂੰ ਫਰੀਦਾਬਾਦ ਦੀ ਕੀ ਗੱਲ ਕਰਦੀ, ਮੈਂ ਗਲੀ ਗਾਜ਼ੀਆ ਦੀ ਵੀ ਛਾਲ ਚਕਾ ਦਿੰਦਾ।
ਉਹ ਉਹ ਚ ਮਤਲਬ ਤੂੰ ਸੱਟਾ ਦੇ ਦਿੰਦਾ।
ਹਾਂ, ਇਹਦੇ ਵਿੱਚ ਦੱਸਿਆ ਬਾਬਿਆਂ ਕੋਲ ਨੋਟ ਨਹੀਂ ਮੁੱਕਦੇ, ਨੋਟ ਛਾਪਣ ਵਾਲੀ ਮਸ਼ੀਨ ਹੁੰਦੀ ਆ।
ਹੂੰ ਹੂੰ ਗਾਣੇ ਲਿਖਦਾ ਮਹੀਨੇ ਦੇ ਨੱਬੇ ਗਾਣੇ ਆ ਨਾ ਬਾਈ।
ਹਾਂਜੀ
ਬਾਈ ਦਾ ਨਾਂ ਬੱਗਾ ਗਾ। ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਮੇਰੇ ਪਿੰਡ ਦੇ ਵਿੱਚੋਂ ਮੁੰਡਾ ਗਾ ਤੇ ਗਾਣੇ ਜੇ ਤੁਹਾਨੂੰ ਆਪਾਂ ਦੱਸੀਏ ਨਾ, ਬਾਈ ਗਾਣੇ ਲਿਖਦਾ ਮਹੀਨੇ ਦੇ ਨੱਬੇ ਗਾਣੇ ਆ ਨਾ ਬਾਈ।
ਹਾਂਜੀ
ਬਾਈ ਦਾ ਨਾਂ ਬੱਗਾ ਗਾ ਤੇ ਕਿਰਪਾ ਕਰਕੇ ਸਪੋਰਟ ਜ਼ਰੂਰ ਕਰਨੀ ਹੈ, ਸ਼ੇਅਰ ਕਰਿਓ, ਕਮੈਂਟ ਕਰਿਓ ਜ਼ਰੂਰੀ, ਠੀਕ ਹੈ ਨਾ। ਗਾਣੇ ਵੀ ਸੁਣਾਵਾਂਗੇ ਤੁਹਾਨੂੰ ਆਪਾਂ ਤੇ ਸਿਰਾ ਲਾ ਰੱਖਿਆ ਗਾਣਾ ਦਾ। ਮਹੀਨੇ ਦੇ ਨੱਬੇ ਗਾਣੇ ਆ ਨਾ ਬਾਈ, ਨੱਬੇ ਗਾਣੇ ਬਾਈ ਲਿਖਦਾ ਮਹੀਨੇ ਦੇ, ਤੇ ਸਾਲ ਦੇ ਇਹਦੇ ਇੱਕ ਹਜ਼ਾਰ ਅੱਸੀ ਗਾਣੇ ਹੁੰਦੇ ਆ ਨਾ ਬਾਈ। ਤੈਨੂੰ ਸਾਰਾ ਯਾਦ ਆ ਨਾ?
ਹਾਂਜੀ।
ਮੈਨੂੰ ਕਹਿੰਦਾ ਇੱਕ ਹਜ਼ਾਰ ਅੱਸੀ ਗਾਣੇ। ਮੈਂ ਕਿਹਾ ਯਾਰ ਇੱਕ ਹਜ਼ਾਰ ਅੱਸੀ ਗਾਣੇ ਕਿਵੇਂ? ਕਹਿੰਦਾ ਆਹ ਦੇਖ ਵੀ ਸਾਰੇ ਨੱਬੇ ਦਿਨਾਂ ਦੇ ਮਹੀਨੇ ਦੇ, ਕਹਿੰਦਾ ਮੇਰੇ ਨੱਬੇ ਗਾਣੇ ਹੋ ਗਏ ਤਾਂ ਸਾਲ ਦੇ ਜੋੜ ਲਾ ਲਾ ਤੂੰ, ਕਹਿੰਦਾ ਵੀ ਇੰਨੇ ਗਾਣੇ ਬਣਦੇ ਆ ਮੇਰੇ। ਤੇ ਬਾਈ ਫਿਰ ਅੱਜ ਮੈਨੂੰ ਐ ਦੱਸੋ ਵੀ ਸ਼ੁਰੂਆਤ ਕਰੋ, ਪਹਿਲਾਂ ਤਾਂ ਕੋਈ ਸੋਹਣੇ ਜਿਹੇ ਗਾਣੇ ਤੋਂ ਕਰ ਦੋ ਸ਼ੁਰੂਆਤ, ਫਿਰ ਆਪਾਂ ਅੱਗੇ ਸਾਰੀ ਗੱਲਬਾਤ ਸਟਾਰਟ ਕਰਦੇ ਹਾਂ। ਕਿਹੜਾ ਸੁਣਾਓਗੇ ਫਿਰ?
ਬੱਗਾ ਯਾਰਾਂ ਦਾ ਯਾਰ।
ਅੱਛਾ, ਨਾਮ ਪਾਤਾ ਵਿੱਚ, ਗਾਣੇ ਦੇ ਵਿੱਚ ਨਾਮ ਪਾਤਾ ਬੱਗਾ ਯਾਰਾਂ ਦਾ ਯਾਰ।
ਹਾਂਜੀ।
ਪਹਿਲਾ ਗਾਣਾ ਬਾਈ ਦਾ ਇਹ ਸੁਣਾਂਗੇ ਆਪਾਂ। ਲੈ ਬਾਈ ਕਰਦੇ ਸਟਾਰਟ ਫਿਰ।
ਬੱਗਾ ਯਾਰਾਂ ਦਾ ਯਾਰਾ, ਲੋਕੀ ਕਹਿੰਦੇ ਹੈ ਗੈਂਗਸਟਰ ਆ, ਚੱਕੀ ਫਿਰੇ ਲੰਗੌੜੀ ਹੀ ਅਸਲੇ, ਕਰਦੀ ਆ ਚੌੜ ਮਿਟਾਉਂਦੀ ਨਹੀਂ ਮਸਲੇ। ਚੱਲਦੀਆਂ ਆਉਂਦੀਆਂ ਧੁਰ ਤੋਂ ਰੀਤਾਂ ਪੁਰਾਣੀਆਂ, ਬਦਲੀਆਂ ਨਹੀਂ ਜਾਣੀਆਂ, ਗੀਤਾਂ ਵਿੱਚ ਗੈਂਗਸਟਰਾਂ ਦੀਆਂ ਹਾਂ ਕਹਾਣੀਆਂ। ਬੱਗਾ ਯਾਰਾਂ ਦਾ ਹਾ ਯਾਰਾ, ਲੋਕੀ ਕਹਿੰਦੇ ਗੈਂਗਸਟਰ ਆ। ਬੈਲੀਆਂ ਦੇ ਬੈਲੀ ਯਾਰਾਂ ਦੇ ਹਾਂ ਯਾਰ, ਸਾਡੇ ਨਾਲ ਚੱਲਦੀ ਆ ਸਮੇਂ ਦੀ ਸਰਕਾਰ। ਯਾਰਾਂ ਸਬਾਇ ਕਰੇ ਫੋਲੋ ਦੁਨੀਆ, ਸਾਨੂੰ ਧੁਰ ਤੋਂ ਸਲੂਟ ਹੀ ਆਉਂਦੇ ਆ, ਸਾਨੂੰ ਜੇਲਾਂ ਵਿੱਚੋਂ ਬੈਸਟ ਅਪ ਲਕਾਉਂਦੇ ਆ। ਜਿਨ੍ਹਾਂ ਦੇ ਸਿਰਾਂ ਤੇ ਤੂੰ ਉੱਡਿਆ ਫਿਰਦਾ, ਸਾਡੇ ਸਿਰਾਂ ਤੇ ਇਹ ਅੰਡੇ ਲਾਉਂਦੇ ਆ। ਜਿੰਮ ਦਾ ਕਰੇਜ ਰੱਖਦਾ, ਖੇਡਣੀ ਕਬੱਡੀ ਸ਼ੌਂਕ ਮਾਰਦਾ।
ਇਹ ਇਦਾਂ ਕੀ ਲਿਖਿਆ ਸੀ ਇਹ?
ਨਾ, ਫਿਰ ਇੰਨਾ ਗਾਈਦਾ ਨਹੀਂ।
ਅੱਛਾ, ਗਾਈ ਦਾ ਨਹੀਂ ਉਹ ਇਹ ਵਾਹਵਾ ਲਿਖਿਆ ਇਹਨੂੰ ਹਨਾ, ਪੂਰਾ ਲਿਖੇ ਇਹਨੂੰ।
ਹਾਂ ਹਾਂ, ਹੋਰ ਠੀਕ ਹੈ।
ਬਾਈ ਕਹਿੰਦਾ ਪੂਰਾ ਲਿਖਿਆ ਹੋਇਆ, ਉਹ ਤਾਂ ਵੀ ਇੰਨਾ ਗਾਇਆ ਨਹੀਂ ਜਾਂਦਾ ਵੀ ਉਹ ਜਿਹਾ। ਤੇ ਇੱਕ ਇੱਕ ਬਾਈ ਮੈਂ ਤੈਨੂੰ ਦੇਖਿਆ ਪਿੰਡ 'ਚ ਯਾਰ, ਜਦੋਂ ਕਈ ਵਾਰ ਹੁਣ ਲੰਘਦੇ ਆ ਘਰੋਂ ਅੱਡੇ ਤੇ ਆਉਂਦੇ ਆ ਜਾਂ ਕੋਈ ਕੰਮ ਆਉਂਦੇ ਆ, ਮੈਂ ਬਹੁਤ ਵਾਰੀ ਦੇਖਿਆ ਤੂੰ ਐ ਨਹੀਂ ਪਤਾ ਕਿੱਥੇ ਬੈਠਾ ਹੋਵੇਂ ਡੈਰੀ ਲਈ ਹਨਾ। ਤੇ ਕੀ ਕਰਦਾ ਹੁੰਦਾ ਉਦੋਂ?
ਗੀਤ ਲਿਖਦੇ ਹੁੰਦੇ ਜੀ।
ਉਦੋਂ ਗੀਤ ਲਿਖ ਦੇਣਾ, ਕਿਤੇ ਮਰਜ਼ੀ ਬਹਿ ਜਾਣਾ।
ਹਾਂ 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 ਹਾਂ,
ਸੱਥ 'ਚ ਦੇਖਿਆ ਤੈਨੂੰ ਮੈਂ, ਉਹ ਹਵੇਲੀ ਕੋਲੇ ਦੇਖਿਆ ਨਾ ਵਾਲੇ ਕਿਤੇ ਬਾਈ, ਜਿੱਥੇ ਮਤਲਬ ਜਿੱਥੇ ਵੀ ਯਾਦ ਆ ਗਿਆ ਯਾਰ ਨੇ ਉੱਥੇ ਹੀ ਬਹਿ ਜਾਣਾਗਾ, ਉੱਥੇ ਹੀ ਬਹਿ ਕੇ ਗਾਣਾ ਲਿਖ ਦੇਣਾਗਾ। ਡਾਇਰੀ ਤਾਂ ਦਿਖਾ ਦੇ ਬਾਈ ਫਿਰ, ਕਿਹੜੀ ਤੇ ਜਿਹੜੀ ਜਮਾ ਕੋਲੇ ਹੁੰਦੀ ਆ ਉਦੋਂ ਐ ਤੇ ਲਿਖਦਾ ਹੈ।
ਆਹੀ ਹੁੰਦੀ ਹੈ ਜੀ। ਹਾਂ
ਵੱਲਾ ਵੱਲਾ ਵੱਲਾ, ਆਹ ਦੇਖ ਓਏ ਬਾਈ, ਲੈ ਜਿਵੇਂ ਜਿਵੇਂ ਉਹ ਨਹੀਂ ਹੁੰਦਾ, ਆਹ ਦੇਖ ਕੋਈ ਐ ਨਹੀਂ ਹੈਗਾ ਵੀ ਡੇਰੀ ਲਾ ਰੱਖੀ ਆ, ਦੇਖ ਆ ਭਰ ਰੱਖਿਆ ਸਾਰਾ ਹੈਨਾ। ਗਾਣੇ ਬਹੁਤ ਲਿਖੇ ਪਏ। ਅੱਛਾ ਫਿਰ ਹੋਰ ਹੋਰ ਵੀ ਡਾਇਰੀਆਂ ਪਈਆਂ ਤੇਰੇ ਕੋਲ?
ਹਾਂਜੀ, ਗਾਣੇ ਮੇਰੇ ਕੋਲ ਦੋ ਤਿੰਨ ਹਜ਼ਾਰ ਹੋਣਾ।
ਕਿੰਨੇ ਕ ਗਾਣੇ ਪਏ ਆ? ਦੋ ਤਿੰਨ ਹਜ਼ਾਰ ਗਾਣਾ।
ਹਾਂ
ਅੱਛਾ ਯਾਰ, ਫਿਰ ਤਾਂ ਮੈਨੂੰ ਲੱਗਦਾ ਬਾਹਲੇ ਟਾਈਮ ਦਾ ਲੱਗਿਆ ਹੋਏਗਾ ਲਿਖਣ।
ਹਾਂ, ਸੱਤ ਅੱਠ ਨੌ ਸਾਲ ਹੋ ਗਏ ਲਿਖਦੇ।
ਅੱਛਾ, ਵਿੱਚ ਦੀ ਛੱਡ ਦੇਣਾ?
ਨਾ, ਸਾਡੇ ਤਾਂ ਕੋਈ ਨਹੀਂ।
ਛੱਡਿਆ ਨੀਗਾ?
ਨਾ।
ਅੱਛਾ, ਘੈਂਟ ਆ ਯਾਰ ਗਾਣੇ। ਕੋਈ ਹੋਰ ਕੋਈ ਸਿਰਾ ਜਿਹਾ ਗਾਣਾ ਜਿਹੜਾ ਤੈਨੂੰ ਐ ਲੱਗਦਾ ਵੀ ਵਾਹ ਕੋਕਾ ਗਾਣਾ ਗਾ, ਉਹ ਇਹਦਾ ਸੁਣਾ ਦੇ, ਜਮਾ ਸਿਰਾ ਲਾ ਦੇ।
ਠੀਕ ਹੈ।
ਲੈ ਵੀ ਦਰਸ਼ਕੋ ਸ਼ੇਅਰ ਕਰਦੇ, ਸਪੋਰਟ ਕਰਨੀ ਆ ਆਪਾਂ, ਠੀਕ ਹੈ ਨਾ? ਜਿੰਨੀ ਸਪੋਰਟ ਆਪਾਂ ਕਰਾਂਗੇ ਉਨੀ ਘੈਂਟ ਗਾਣੇ ਲਿਖੂਗਾ ਬਾਈ। ਫਿਰ ਚਿੱਬ ਕੱਢ ਗਾਣਾ ਹੋਵੇ ਜਮਾ ਚਿੱਬ ਨਿਕਲ ਜਾਣ ਸੁਣਨ ਵਾਲਿਆਂ ਦੇ।
ਹਾਂ, ਠੀਕ ਹੈ। ਸੰਜੇ ਲੱਤ ਵਰਗੇ ਬਾਲ ਚੋਬਰ ਦੇ, ਤੁਰਦਾ ਵੇਖ ਸ਼ੇਰਾਂ ਵਾਲੀ ਚਾਲ, ਚੋਬਰ ਵੇਖ ਕਿਸੇ ਤੋਂ ਡੱਕ ਨਹੀਂ ਹੁੰਦਾ ਰਾਹ ਮਿੱਤਰਾਂ ਦਾ। ਰੁਕ ਜਾਂਦੇ ਚੋਬਰਾ ਮੇਰੇ ਸਾਹ ਜਦੋਂ ਡੱਬ ਵਿੱਚੋਂ ਗਲਾਉ ਕਰਦਾ। ਜੱਟਾ ਸੱਚੀ ਕਹਿਨੀ ਹਾਂ, ਤੂੰ ਅਸਲ ਤੋਂ ਬਿਨਾਂ ਨਹੀਂ ਫੱਬਦਾ। ਮਾਨਸਾ ਵਾਲੇ ਜਿਹੜੇ ਸੂਰਮੇ ਜੰਮਦੇ, ਗੋਲੀ ਹਿੱਕ ਤੇ ਖਾ ਕੇ ਮਰਦੇ। ਤੁਸੀਂ ਖੱਟੇ ਹੋ ਕੇ ਸਰਕਾਰ ਨਾਲ ਬਗਾਵਤ ਕਿਉਂ ਨਹੀਂ ਕਰਦੇ? ਅਸੀਂ ਮਾਲਵੇ ਮਿੱਟੀ ਦੇ ਜਾਏ, ਦਬ ਕਿਵੇਂ ਜਾਵਾਂਗੇ? ਤੇਰੇ ਜੱਟ ਨੇ ਬੰਦੇ ਮੈਦਾਨ 'ਚ ਖੜੇ ਪੈਰੀ ਭਜਾਏ। ਇੰਨਾ
ਵਿੱਚ ਵਿੱਚ ਨਾਂ ਨਹੀਂ ਪਾਉਂਦਾ ਹੁੰਦਾ?
ਨਾ ਤਾਂ ਹਜੇ ਫਿਰ ਪਾਇਆ ਨਹੀਂ।
ਅੱਛਾ, ਮਤਲਬ ਯਾਰ ਬਹੁਤ ਵੱਡੀ ਗੱਲ ਆ ਬਾਈ ਦੀ, ਇੱਕ ਨਾ ਤੇ ਗਾਣੇ 'ਚ ਹੀ ਨਾਂ ਪਾਇਆ, ਬਾਕੀਆਂ 'ਚ ਨਾਮ ਨਹੀਂ ਪਾਇਆ।
ਹਾਂ ਹਾਂ
ਮਤਲਬ ਬਿਨਾਂ ਨਾਮ ਤੋਂ ਲਿਖਦਾ ਵੀ ਯਾਰ ਬਾਹਲਾ ਉਹ ਫਾਇਦਾ ਨਹੀਂ ਹੈ ਨਾ ਐਵੇਂ ਨਾਮ ਪਾਏ ਦਾ ਵੀ ਬਾਹਲਾ।
ਹਾਂ ਹਾਂ,
ਤੇ ਫਿਰ ਬਾਈ ਇੱਕ ਗੱਲ ਹੋਰ ਆ, ਇੱਕ ਤੂੰ ਮੈਨੂੰ ਐ ਦੱਸ, ਕੋਈ ਇੱਕ ਆਰਨੇਤ ਵਾਲਾ ਕੀ ਚੱਕਰ ਹੈ ਸੱਚ?
ਇਹ ਵੀ ਗੱਲ ਮੇਰੇ ਤੱਕ ਪਹੁੰਚੀ ਸੀਗੀ, ਮੈਨੂੰ ਪਤਾ ਸੀ ਇਹ ਗੱਲ ਦਾ।
ਅੱਛਾ,
ਮੈਂ ਕਿਹਾ ਮੈਂ ਬਾਈ ਨਾਲ ਗੱਲ ਕਰੂੰਗਾ। ਆਰਨੇ ਵਾਲੀ ਗੱਲ ਦੱਸ ਮਾੜਾ ਜਿਹਾ ਕੀ ਹੈ?
ਆਪਣਾ ਰੌਲਾ ਰੂਲਾ ਤਾਂ ਕਿਸੇ ਨਾਲ ਨਹੀਂ, ਜਿਹੜੇ ਗੀਤ ਆਉਂਦੇ ਆ ਉਹਦਾ ਮੈਂ ਰਿਪਲਾਈ ਲਿਖਦਾ।
ਹਾਂ, ਅੱਛਾ, ਮਤਲਬ ਜਿਹੜੇ ਆਰਨੇ ਤੇ ਗਾਣੇ ਆਉਂਦੇ ਆ ਉਹਨਾਂ ਦਾ ਰਿਪਲਾਈ ਲਿਖਦਾ ਤੂੰ?
ਹਾਂ ਹਾਂ, ਕੋਈ ਵੀ ਹੈ ਕਲਾਕਾਰ ਸਾਰੇ ਦੇ, ਹਾਂ ਰਿਪਲਾਈ ਲਿਖਦਾ।
ਅੱਛਾ, ਕੋਈ ਵੀ ਆ।
ਜਿਵੇਂ ਉਹਨੇ ਆਖਿਆ ਜੀ ਰਬਾਬ ਨੇ ਨਾ, ਨਾ ਬਾਈ ਸੋਹਣੀਏ ਧੌਣ ਚਗਾਨੀ ਗੋਲੀ ਚੱਲ ਜੂ ਮਿੱਤਰਾਂ ਤੋਂ, ਮੈਂ ਤਾਂ ਰਿਪਲਾਈ ਪਾ ਸੋਹਣੀਏ ਧੌਣ ਚਗਾਨੀ ਗੋਲੀ ਚੱਲਦੀ ਆ, ਚੱਲਣ ਨੇ ਬੈਠਾ ਤੇਰਾ ਯਾਰ ਪੀਕ ਤੇ, ਆਪੇ ਵੇਖ ਲੂੰ ਦੁਨੀਆ ਨੂੰ ਮੈਂ।
ਹਾਂ ਹਾਂ ਹਾਂ, ਅੱਛਾ ਆ ਯਾਰ, ਅੱਛਾ, ਇਹ ਇਹ ਮਤਲਬ ਪੂਰਾ ਨਹੀਂ ਲਿਖਿਆ ਜੇ।
ਇਹ ਪੂਰਾ ਗਾਣਾ ਵੀ ਗਾਉਣ ਚ ਨਹੀਂ ਹਜੇ ਆਇਆ। ਹਾਂ, ਜਿਵੇਂ ਇਹਨਾਂ ਨੇ ਗਾਇਆ ਸੀ ਪੱਚੀ ਪੱਚੀ ਪੰਜਾਹ ਸਾਡੇ ਉੱਤੋਂ ਦਿਖਾ, ਮੈਂ ਆਖਿਆ ਜੀ ਪੱਚੀ ਪੱਚੀ ਪੰਜਾਹ ਤੇਰੇ ਉੱਤੇ ਰੱਬ ਜਿਹੜਾ ਧੌਣ ਚ ਦਿੰਦਾ ਪੰਜ ਕਿੱਲਾ ਕੱਢ।
ਹਾਂ,
ਇਹ ਹੁਣ ਸਾਰਾ ਲਿਖਿਆ ਹੋਇਆ, ਬਹੁਤ ਚਿਰਾਂ ਦਾ ਗਾਣਾ ਆਇਆ ਹੋਇਆ, ਦੋ ਸਾਲ ਹੋ ਗਏ ਗਾਣੇ ਆਏ ਨੂੰ।
ਅੱਛਾ, ਉਹ ਤਾਂ ਟੌਪ ਕਲਾਸ ਕੰਮ ਕਰਿਆ ਪਿਆ।
ਹਾਂ,
ਆਰਨੇ ਦੇ ਉਸ ਦਾ ਕਿਹੜਾ ਲਿਖਿਆ ਸੀਗਾ ਫਿਰ? ਆਰਨੇ ਦੇ ਕਿਹੜੇ ਗਾਣੇ ਦਾ ਰਿਪਲਾਈ ਕਰਿਆ ਸੀ?
ਉਹਦੇ ਸਾਰੇ ਹੀ ਲਿਖੇ ਹੋਏ ਆ ਰਿਪਲਾਈ ਜਿੰਨੇ ਆਏ ਹੋਏ।
ਸਾਰੇ ਹੀ ਕੱਲਾ ਕੱਲਾ।
ਹਾਂ ਹਾਂ
ਯਾਰ ਚੋਬਰ ਨੇ ਮਤਲਬ ਛੱਡਦਾ ਨਹੀਂ, ਕਿਸੇ ਨੂੰ ਨਹੀਂ ਛੱਡਣਾ।
ਹਾਂ,
ਇਹ ਇੱਕ ਉਹਦਾ ਲਿਖੀ ਯਾਰ, ਜੇ ਉਹਦਾ ਲਿਖਿਆ ਤੇ ਨਹੀਂ ਹੈਗਾ ਤੇਰੇ ਕੋਲੇ, ਉਹਦਾ ਮੂਸੇ ਵਾਲੇ ਦਾ, ਜਿਹੜਾ ਯਾਰ ਆ ਉਹਦਾ ਆਪਣਾ।
ਉਹਦਾ ਲਿਖਿਆ ਆਪਾਂ ਰਿਪਲਾਈ ਲਿਖਦੇ ਆ ਨਾ, ਆਪਣੀ ਕਿਸੇ ਨਾਲ ਕੋਈ ਲਾਗਾ ਡਾਟਾ ਰਿਪਲਾਈ ਲਿਖਿਆ ਜੀ, ਉਹਦਾ ਵੀ ਸੁਣਾ ਦੇਣਾ ਮੂਸੇ ਵਾਲੇ ਦਾ।
ਹਾਂ ਹੂੰ
ਭੌਂ ਤੇ ਚੜ ਚੜ ਮਾਰੀਆਂ ਈ ਗੋਲੀਆਂ, ਲੈ ਲਿਆ ਯਾਰ ਮਰੇ ਦਾ ਬਦਲਾ, ਸਿਵਾ ਬੈਰੀ ਦਾ ਵੇਖ ਕੇ ਬਲਦੀ ਅੱਗ ਠੰਡੀ ਹੋ ਗਈ ਸੀਨੇ ਦੀ, ਪਿੱਟ ਨਾਲ ਲਵਾਜੀ ਜੱਟੀਏ ਸਾਡੀ ਟੱਕਰ ਦੁਨੀਆ ਨਾਲ ਹੋ ਗਈ। ਪੱਚੀ ਪੱਚੀ ਸਾਲ ਦੇ ਸੀ ਕਰਦੇ ਧੱਕਾ, ਇੱਕੀ ਇੱਕੀ ਸਾਲਾਂ ਦੇ ਨੇ ਖੂੰਜੇ ਲਾਤੇ।
ਇਹ ਇਹ ਮੂਸੇ ਵਾਲੇ ਤੇ ਲਿਖਿਆ ਸੀਗਾ ਵੀ ਜਦੋਂ ਉਹ ਮਰਿਆ ਗਾ ਉਦੋਂ ਐਂ ਕਰਤਾ ਕੰਮ।
ਹਾਂ ਹਾਂ,
ਘੈਂਟ ਆ ਗੱਲਬਾਤ। ਤੇ ਅੱਗੇ ਤੂੰ ਕੀ ਕਰਨਾ ਚਾਹੁੰਦਾ ਵੀ ਮਤਲਬ ਵੀ ਚਾਹੁੰਦਾ ਵੀ ਮੇਰਾ ਗਾਣਾ ਆਵੇ ਕੋਈ?
ਗਾਣਾ ਮੈਂ ਆਪ ਤਾਂ ਨਹੀਂ ਆਉਣਾ ਚਾਹਣਾ ਵੀ ਕੋਈ ਮੈਨੂੰ ਗਾਉਣ ਵਾਲਾ ਟੱਕਰ ਜੇ, ਆਪ ਤਾਂ ਮੈਂ ਗੈਂਗਸਟਰ ਬਣਨਾ ਚਾਹਣਾ।
ਹਾਂ, ਅੱਛਾ, ਗੈਂਗਸਟਰ ਬਣਨਾ, ਠੀਕ ਹੈ।
ਹਾਂ
ਤੇ ਗਾਣਾ ਜੇ ਕੋਈ ਮਤਲਬ ਚਾਹੁੰਦਾ ਗਾ ਗਾਉਣਾ ਤਾਂ ਉਹ ਲੈਣ ਆ ਸਕਦਾ ਗਾ।
ਹੂੰ ਆਪਾਂ ਦੇ ਸਕਦੇ ਹਾਂ।
ਆ ਦੇ ਦਾਂਗੇ ਗਾਣਾ ਆਪਾਂ ਵੀ ਤਿੰਨ ਚਾਰ ਹਜ਼ਾਰ ਗਾਣੇ ਦੇ ਵਿੱਚੋਂ ਜਿਹੜਾ ਮਰਜ਼ੀ ਛਾਂਟ ਕੇ ਗਾਣਾ ਗਾ, ਕੋਈ ਚੱਕਰ ਨੀ ਗਾ।
ਹਾਂ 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 ਹਾਂ, ਕੋਈ ਚੱਕਰ ਨਹੀਂ।
ਬਾਈ ਜਿਹੜੇ ਬੰਦੇ ਨਵੇਂ ਮੁੰਡੇ ਸ਼ੌਂਕ ਰੱਖਦੇ ਆ ਗਾਉਣ ਦਾ, ਠੀਕ ਹੈ ਨਾ, ਤਾਂ ਬੱਗੇ ਕੋਲੋਂ, ਫੱਤੇ ਵਾਲੇ ਕੋਲੋਂ ਤੁਸੀਂ ਗਾਣਾ, ਬੱਗਾ ਹੋਰ ਵੀ ਹੋਊ ਕੋਈ ਹੈ ਨਾ, ਐਵੇਂ ਫੱਤੇ ਆ ਕੇ ਤੁਸੀਂ ਬੱਗੇ ਤੋਂ ਗਾਣਾ ਲੈ ਸਕਦੇ ਹੋ।
ਹਾਂ
ਤਿੰਨ ਹਜ਼ਾਰ ਤੋਂ ਉੱਤੇ ਗਾਣਾ ਬਾਈ ਕੋਲੇ ਪਿਆ ਗਾ, ਠੀਕ ਹੈ।
ਹਾਂ
ਤੁਸੀਂ ਫਰੋਲ ਕੇ ਉਹ ਗਾਣਿਆਂ ਚੋਂ ਲੱਭ ਕੇ ਕੋਈ ਗਾਣਾ ਜਿਹੜਾ ਤੁਹਾਨੂੰ ਪਸੰਦ ਆਉਂਦਾ ਗਾ ਉਹ ਗਾ ਸਕਦੇ ਹੋ, ਹੈਨਾ।
ਹਾਂਜੀ।
ਤੇ ਹੋਰ ਕੀ ਕਹਿਣਾ ਚਾਹੋਗੇ ਫਿਰ ਆਪਣੇ ਦਰਸ਼ਕਾਂ ਨੂੰ ਵੀ ਸਪੋਰਟ ਕਰਨ, ਕਿੰਨੀ ਕੁ ਕਰਨ, ਕਿਵੇਂ?
ਕਿੰਨਾ ਕੁ ਪਿਆਰ ਦੇਣ?
ਮੈਂ ਤਾਂ ਇਹ ਕਹਿਣਾ ਆਪਣੇ ਨਸ਼ਾ ਬੰਦ ਹੋ ਜੇ ਚਿੱਟਾ ਪੰਜਾਬ 'ਚ।
ਆਏ ਓਏ, ਆ ਕੀ ਉਹ ਗੱਲ ਹੋ ਗਈ ਬਾਈ। ਆ ਮੈਨੂੰ ਆਖਰੀ ਗੱਲ ਨੇ ਨਾ ਬਾਈ ਦੀ ਨੇ ਕੀਲ ਕੇ ਰੱਖਦਾ। ਆਹ ਗੱਲ ਬਹੁਤ ਸੋਹਣੀ ਕਰੀ ਬਾਈ ਤੂੰ।
ਮੈਂ ਤਾਂ ਇਹ ਕਹਿਣਾ ਵੀ ਹਾਂ
ਚਿੱਟਾ ਚਿੱਟਾ ਬੰਦ ਹੋ ਜੇ, ਕਿਉਂਕਿ ਦੂਜਾ ਦੇਸੀ ਨਸ਼ਾ ਜਿਹੜਾ ਆਪਣਾ ਆਮ, ਉਹ ਮੁੰਡੇ ਖਾ ਲੈਣ, ਕੋਈ ਚੱਕਰ ਨਹੀਂਗਾ।
ਹਾਂ ਹਾਂ ਭੁੱਕੀ ਦੇ ਠੇਕੇ ਖੋਲਣੇ ਚਾਹੀਦੇ ਆ ਤੇ ਲੀਟਰ ਵੇਚਦੇ ਆ ਚਿੱਟਾ, ਤਾਂ ਮੈਂ ਮੈਂ ਗੈਂਗਸਟਰ ਬਣਨਾ ਚਾਹੁੰਦਾ।
ਹਾਂ। ਹੂੰ ਹੂੰ ਅੱਛਾ,
ਮੈਂ ਨਹੀਂ ਵੇਖਦਾ ਚਿੱਟੇ ਵਾਲਾ, ਜੇ ਮੈਨੂੰ ਆਖਿਆ ਮੈਂ ਗੱਡੀ ਝਾੜ ਦੂੰ ਤੇ ਚੜਾ ਦੂੰ ਬੂਟੇ।
ਜਿਹੜਾ ਵੇਚੂਗਾ।
ਹਾਂ, ਜਿਹੜਾ ਵੇਚੂਗਾ, ਜਿਹੜਾ ਲਿਆਊਗਾ ਬਾਰਡਰ ਪਾਰ।
ਹਾਂ,
ਇਹਨਾਂ ਨੂੰ ਮੁਲਾਜ਼ਮ ਹੀ ਲਈ ਜਾਂਦੇ ਆ, ਮੁਲਾਜ਼ਮ ਹੀ ਵਿਕਾਈ ਜਾਂਦੇ ਆ, ਫੇਰ ਨਸ਼ਾ ਕਿੱਥੋਂ ਬੰਦ ਹੋ ਜੂ?
ਸਹੀ ਗੱਲ ਆ। ਬਾਈ ਦੀ ਸੋਚ ਬਹੁਤ ਸਿਰਾ ਬਾਈ। ਵੀ ਦੇਖ, ਗੈਂਗਸਟਰ ਉਹ ਨਹੀਂ ਬਣਨਾ ਵੀ ਜਿਹੜਾ ਪੁੱਠੇ ਕੰਮਾਂ 'ਚ ਹੋਵੇ ਕੋਈ ਨਾ, ਗੈਂਗਸਟਰ ਉਹ ਬਣਨਾ ਜਿਹੜਾ ਸਹੀ ਕੰਮਾਂ ਵਾਸਤੇ ਖੜੇ। ਤੇ ਗਾਣਾ ਜਿਵੇਂ ਤੇਰਾ ਮੰਨ ਲਾ ਬਾਈ ਜਿੱਦੇ ਆ ਗਿਆ, ਬਾਈ ਚਾਂਸ ਕਿਸੇ ਨੇ ਦੇਖ ਕੇ ਸੁਣ ਕੇ ਪਸੰਦ ਆ ਗਿਆ ਗਾਣਾ, ਤੇ ਅਗਲਾ ਤੇਰੇ ਤੋਂ ਗਾਣਾ ਲੈ ਗਿਆ, ਤੇ ਫਿਰ ਜੇ ਤੇਰੀ ਫੁੱਲ ਚੜਾਈ ਹੋ ਗਈ, ਫਿਰ ਗਾਣਾ ਤੇਰਾ ਚੜ ਗਿਆ ਉਹ ਜਿਹੜਾ ਬੰਦੇ ਨੇ ਗਾਤਾ, ਫਿਰ?
ਹਾਂ, ਅੱਛਾ, ਹਾਂ ਹਾਂ, ਫਿਰ ਮੈਨੂੰ ਪੈਸੇ ਆਉਣ ਲੱਗ ਜਾਣਗੇ, ਫਿਰ ਮੈਂ ਗੈਂਗਸਟਰੀ ਚ ਪੈਰ ਧਰੂੰਗਾ।
ਅੱਛਾ, ਫਿਰ ਉਹਦੇ ਨਾਲ ਮਤਲਬ ਵੀ ਜਿਵੇਂ ਗੱਡੀ ਆ ਗਈ ਕੋਈ,
ਹਾਂ ਹਾਂ, ਕੁਝ ਵੀ ਆ ਗਿਆ, ਹਥਿਆਰ ਆ ਜਾਣਗੇ, ਅਸਲਾ ਆ ਜੂ, ਵੱਡੇ ਆ ਉਹ ਆ ਜਾਣਗੇ, ਤੇ ਅਸਲੇ ਤੋਂ ਬਿਨਾਂ ਤਾਂ ਫਿਰ ਗੈਂਗਸਟਰੀ ਵੀ ਨਹੀਂ ਹੁੰਦੀ।
ਹਾਂ ਉਹਦੇ ਨਾਲ ਆ ਗਈ। ਸਹੀ ਹੈ। ਹਾਂ, ਅਸਲੇ ਤੋਂ ਬਿਨਾਂ ਤਾਂ ਕਿੱਥੇ ਫਿਰ।
ਹਾਂ
ਹਮ। ਤੇ ਗਾਣਾ ਇੱਕ ਹੋਰ ਸੁਣਾ ਦੇ ਯਾਰ, ਗਰਮ ਜਿਹਾ ਗਾਣਾ ਸੁਣਾ ਕੋਈ ਗਰਮ ਜਿਹਾ। ਲਿਖਿਆ ਸਾਈਡ ਵੀ ਲਿਖਦਾ ਹੁੰਦਾ ਫਿਰ?
ਹਾਂ, ਸਾਈਡ ਵੀ ਸਾਰੇ ਵਿੱਚ ਹੀ ਚੱਲਦੇ ਮੇਰੇ ਮਿਕਸ।
ਅੱਛਾ, ਸਾਰੇ ਹੀ ਚੱਲਦੇ ਆ।
ਹਾਂ,
ਨਹੀਂ, ਦਿ- ਦਿਨ ਚ ਕਿੰਨੇ ਲਿਖਦਾ ਫਿਰ ਗਾਣੇ?
ਦਿਨ ਚ ਤਿੰਨ ਲਿਖਦੇ।
ਤਿੰਨ ਗਾਣੇ ਡੇਲੀ ਦੇ ਪੱਕੇ ਨੇਗੇ?
ਹਾਂ,
ਕਿਹੜੇ ਕਿਹੜੇ ਟਾਈਮ?
ਤੜਕੇ ਦੇ ਟਾਈਮ ਹੀ ਲਿਖਦਾ।
ਸਾਰੇ ਗਾਣੇ ਤੜਕੇ ਤੜਕੇ ਲਿਖ ਦਿੰਦਾ?
ਹਾਂ,
ਅੱਛਾ, ਠੀਕ ਆ। ਤੇ ਇੱਕ ਮੈਨੂੰ ਉਹ ਦੱਸ ਯਾਰ, ਜਿਵੇਂ ਹੁਣ ਤੂੰ ਡੇਲੀ ਦੇ ਗਾਣੇ ਲਿਖਦਾ ਹਨਾ, ਡੇਲੀ ਤੇਰੇ ਉਹ ਇੱਕੋ ਜਿਹੇ ਗਾਣੇ ਹੁੰਦੇ ਨੇ ਕਾ ਐ ਨਹੀਂ ਹੁੰਦਾ ਵੀ ਸਾਈਡ ਵੀ ਲਿਖ ਦਿੰਦਾ ਤੇ ਉਦੋਂ ਬਾਅਦ ਬੀਟ ਵਾਲਾ ਵੀ ਲਿਖਤਾ?
ਨਾ, ਅੱਡੋ ਅੱਡ ਹੁੰਦੇ ਆ।
ਅੱਡੋ ਅੱਡ ਹੋਣਗੇ ਐ ਯਾਰ, ਐ ਮੈਂ ਨਹੀਂ ਹੈਗਾ ਵੀ ਮੂਡ ਉਹਦੇ ਇੱਕੋ ਜਿਹੀ ਰਹੂਗਾ, ਅੱਡੋ ਅੱਡ ਹਨਾ।
ਹਾਂ, ਕੋਈ ਡੀ ਸੌਂਗ ਆ ਗਿਆ ਦੂਜਾ। ਹਾਂ ਹਾਂ
ਹੂੰ ਤੇ ਕੋਈ ਸਿਰਾ ਜਿਹਾ ਲਾ ਦੇ ਇੱਕ ਸਿਰਾ ਜਿਹਾ ਗਾਣਾ। ਜੇ ਨਾ ਜੇ ਮੈਂ ਤੈਨੂੰ ਆਖਾਂ ਵੀ ਮੇਰੇ ਤੇ ਗਾਣਾ ਲਿਖ ਦੇ, ਕੋਈ ਲਿਖ ਦੇਗਾ?
ਹਾਂ ਹਾਂ
ਉਹਦੇ ਤੂੰ ਮੈਂ ਮੈਂ ਜਿੱਦੇ ਤੇਰੇ ਕੋਲ ਦੀ ਬੁਲਟ ਲੈ ਕੇ ਲੰਘਿਆ, ਉਹਦੇ ਤੂੰ ਕੁਛ ਕਿਹਾ ਸੀ ਹਨਾ, ਕਿਹਾ ਸੀ ਬੁਲਟ ਲਈ ਫਿਰਦਾ ਪਤਾ ਨੀ ਐਵੇਂ ਜੇ ਫਿਰਦਾ ਮਚਾਉਂਦਾ ਲੋਕਾਂ ਨੂੰ।
ਹਾਂ ਹਾਂ, ਪਤਾ ਨਹੀਂ, ਮੈਨੂੰ ਤਾਂ ਨਹੀਂ ਪਤਾ ਫਿਰ।
ਨਾ ਉਹਨਾਂ ਦੇ ਜੱਗੇ ਕੇ ਘਰਾਂ ਕੋਲੋਂ, ਜੱਗੇ ਕੇ ਘਰ ਕੋਲੋਂ ਨਹੀਂ ਆਈ ਜਾਂਦਾ ਸੀ ਰੂ- ਇਹਨਾਂ ਦੇ ਗਾਦੜਾਂ ਦੇ ਘਰਾਂ ਕੋਲੋਂ ਗਲੀ ਨਹੀਂ ਆਉਂਦੀ ਜਿਹੜੀ, ਉਹ ਸ਼ਾਮ ਜੇ ਨੂੰ ਲੰਘਿਆ ਸੀ ਮੈਂ ਬੁਲਟ ਲੈ ਕੇ, ਤੂੰ ਤੇ ਤੇਰੇ ਨਾਲ ਕੋਈ ਹੋਰ ਸੀਗਾ।
ਨੋ, ਮੇਰੇ ਤਾਂ ਫਿਰ ਕੁਝ ਨਹੀਂ ਪਤਾ।
ਮੈਂ ਖਿਆਲ ਉਹਨੇ ਆਉਂਦੇ ਆਉਂਦੇ ਨਹੀਂ ਲੈਣ ਗਾਤੀ।
ਹਾਂ, ਗਾਣੇ ਤਾਂ ਮੈਂ ਤੁਰ ਤੁਰਿਆ ਫਿਰਦੀ ਲਿਖਦਾ ਨਾ ਗਾਣੇ ਤਾਂ ਭਾਵੇਂ ਇੱਥੇ ਹੁਣ ਬੈਠਾ ਮੈਂ ਤਿੰਨ ਲਿਖਦਾ, ਸਟਾਰਟ ਕਰਨ ਦੀ ਦੇਰੀ ਆ, ਇੱਕ ਪਹਿਰਾ ਸਟਾਰਟ ਹੋ ਗਿਆ, ਬਾਕੀ ਤਾਂ ਆਪ ਹੀ ਲਿਖਿਆ ਜਾਣਾ।
ਤੁਰਿਆ ਫਿਰਦੇ ਲਿਖਦਾ। ਹਾਂ ਹਾਂ, ਫੇਰ ਤਾਂ ਲਿਖ ਦਿੰਦਾ ਨਾ।
ਹੂੰ,
ਲਾ ਦੇ ਫਿਰ ਕੋਕਾ ਜਿਹਾ ਗਾਣਾ ਲੇਟੈਸਟ ਜਿਹੜਾ ਹੁਣੀ ਲਿਖਿਆ ਹੋਵੇ ਕੁਛ ਕੁ ਦਿਨ ਪਹਿਲਾਂ।
ਠੀਕ ਆ।
ਹਜੇ ਦੁਨੀਆ ਨੇ ਦੇਖੀ ਕਿੱਥੇ ਆ ਖਵਾਜੇ ਪੀਰ ਦੀ ਸ਼ਕਤੀ, ਫੱਤੇ ਵਾਲਿਆ ਕਰ ਤੂੰ ਸੱਚੇ ਮਨੋਂ ਭਗਤੀ। ਇਹ ਸਾਡੀ ਗਲਤੀ ਹੀ ਰੱਬ ਤੈਨੂੰ ਮੰਨ ਬੈਠੇ, ਅਸੀਂ ਕਾਲਜ ਨਾ ਨਾਲ ਚਾਹੁੰਦਾ ਚਾਹੁੰਦੇ, ਉਮਰਾਂ ਸਾਥ ਨਿਭਾਉਣਾ ਚਾਹੁੰਦੇ। ਇੱਕ ਪਲ ਦੇ ਅੱਖ ਓਲੇ ਹੋ ਜਾਂਦਾ, ਧੜਕਣ ਰੁਕ ਜਾਂਦੀ।
ਇਹ ਸਾਈਡ ਲਿਖਿਆ ਸੀਗਾ?
ਹਾਂ, ਸ਼ਾਇਰ ਲਿਖਿਆ ਜੀ। ਇਹ ਦੁਨੀਆ ਨੂੰ ਦੱਸਿਆ ਵੀ ਹਜੇ ਦੁਨੀਆ ਨੇ ਖਵਾਜੇ ਪੀਰ ਦੀ ਸ਼ਕਤੀ ਕਿਤੇ ਵੇਖੀ ਆ?
ਹੂੰ ਹੂੰ
ਹਜੇ ਤਾਂ ਦੁਨੀਆ ਖਵਾ ਦੁਨੀਆ ਨੇ ਦੁਨੀਆ ਦੀ ਖਵਾਜੇ ਪੀਰ ਨੇ ਤਬਾਹੀ ਕਰਨੀ ਆ ਆਉਣ ਵਾਲੇ ਟਾਈਮ 'ਚ।
ਅੱਛਾ ਅੱਛਾ, ਇਹ ਭਗਤੀ ਵਾਲਾ ਵੀ ਲਿਖਤਾ ਇੱਕ।
ਹਾਂ, ਇਹ ਤਬਾਹੀ ਐਤਕੀ ਪੂਰੀ ਫੁੱਲ ਹੋਣੀ ਆ।
ਠੀਕ ਹੈ।
ਪਾਣੀ ਆਉਣਾ ਪਿੰਡਾਂ 'ਚ, ਉਹ ਆ ਕੇ ਰਹੂਗਾ।
ਅੱਛਾ। ਹੂੰ ਅੱਛਾ, ਐ ਹੋਣਾਗਾ ਕੰਮ।
ਹਾਂ,
ਅਗਲੀਆਂ ਜਿਹੜੀ ਗੱਲ ਹੋਣੀ ਅੱਗੇ, ਉਹ ਵੀ ਬਾਈ ਨੇ ਪਹਿਲੀ ਗਾਣਿਆਂ ਦੇ ਵਿੱਚ ਲਿਖਤੀ। ਕੋਈ ਹੋਰ ਇਹੋ ਜਿਹਾ?
ਆ ਦੇ ਮਨੀ ਦੀ ਪਾਵਰ ਹੋ ਗਈ, ਬੰਦਾ ਤਾਂ ਦਿਲੋਂ ਜਾਂਦਾ ਫਲਾਪ ਹੁੰਦਾ।
ਆ ਆ ਮਨੀ ਮਤਲਬ ਪੈਸੇ ਦੀ ਲਿਖਿਆ।
ਹਾਂ
ਆਹਾ, ਇੰਗਲਿਸ਼ ਦਾ ਸ਼ਬਦ ਵੀ ਪਾਏ ਆ ਵਿੱਚ।
ਹਾਂ, ਲੰਮੇ ਵਾਲੇ ਰੱਖਣਾ ਮੇਰਾ ਪ੍ਰਾਈਵੇਸੀ ਲੋਕ, ਮਾਲ ਪੱਤਾ ਮੁੱਕਣ ਨਹੀਂ ਦਿੰਦਾ, ਸਟਾਕ ਪੂਰਾ ਰੱਖਦਾ। ਮਾਰਦੇ ਨੰਬਰ ਮੇਰਾ ਜੱਟਾ ਤੂੰ ਬਲੌਕ ਆ ਗਿਆ, ਅਸਰ ਦੂਲਗੜ ਬਸ ਥੋੜੀ ਦੇਰ ਵੇਟ ਕਰ ਟੱਪਿਆ ਆ ਆਉਂਦਾ। ਆਇਆ ਸਰਦੂਲੇ ਵਾਲੇ ਗਾਉਣ ਤੂੰ ਚ
ਇਹ ਇੱਥੇ ਐਂ ਗੱਲ ਕਰੀਏ ਵੀ ਖਾੜਾ ਲੱਗਿਆ ਸਰਦੂਲੇ ਵਾਲੇ ਤੇਰਾ, ਹੈਨਾ?
ਹੈ ਨਾ।
ਐਂ ਜੇ ਗੱਲ ਹੀ ਕਰੀਏ।
ਹਾਂ, ਐ ਮਾਈ ਮੰਨ ਲਓ। ਹਾਂ,
ਹੂੰ, ਮੈਂ ਸਮਝ ਗਿਆ ਗੱਲਬਾਤ ਸਾਰੀ। ਤੇ ਇੱਕ ਮੈਨੂੰ ਤੂੰ ਐਂ ਦੱਸ ਬਈ ਯਾਰ, ਜਿਵੇਂ ਹੁਣ ਤੂੰ ਜਿਹੜੇ ਗਾਣੇ ਲਿਖਦਾ, ਜੇ ਕਿਸੇ ਨੇ ਆਪਦੇ ਉੱਤੇ ਗਾਣਾ ਲਿਖਾਉਣਾ ਹੋਵੇ, ਲਿਖ ਦੇਗਾ?
ਲਿਖ ਸਕਦਾ, ਲਿਖ ਦੂੰ। ਹਾਂ
ਜੇ ਕਿਸੇ ਨੇ ਗਾਣਾ ਲਿਖਾਉਣਾ, ਬਾਈ ਨੂੰ ਮੈਸੇਜ ਕਰ।
ਹਾਂ, ਜੈਲ ਜਾਂ ਮਰਜੀ।
ਪਰ ਫੋਨ ਹੈ, ਫੋਨ ਹੈਗਾ ਤੇਰੇ ਕੋਲ ਫੋਨ?
ਫੋਨ ਨਹੀਂ ਮੈਂ ਰੱਖਦਾ।
ਅੱਛਾ, ਫੋਨ ਰੱਖਦਾ ਨਹੀਂ।
ਹਾਂ, ਫੋਨ ਵੀ ਰੱਖਣ ਦਾ ਚਾਹੀ ਨਹੀਂ।
ਕਿਉਂ, ਕਾਹਤੋਂ ਨੀ ਰੱਖਦਾ? ਅੱਛਾ, ਚਾਅ ਨਹੀਂ ਫੋਨ ਰੱਖਣ ਦਾ।
ਹਾਂ, ਵੀ ਜਿੰਨਾ ਚੱਕਰ ਮੈਂ ਚੜਾਈ ਨਹੀਂ ਹੁੰਦੀ ਉਹਨਾਂ ਚੱਕਰ ਫੋਨ ਨਹੀਂ ਰੱਖਦਾ। ਕਾਸੇ ਜੀ ਹੋ ਜੇ, ਭਾਵੇਂ ਗੈਂਗਸਟਰ ਚੜਾਈ ਹੋ ਜੇ, ਭਾਵੇਂ ਕਬੱਡੀ ਚ ਹੋ ਜੇ, ਭਾਵੇਂ ਸੱਠਿਆਂ ਚ ਹੋ ਜੇ।
ਅੱਛਾ, ਹਾਂ, ਕਬੱਡੀ ਖੇਡਦਾ ਤੂੰ।
ਹਾਂ, ਇੱਕ ਵਾਰੀ ਚੜਾਈ ਹੋ ਜੇ ਮੇਰੀ ਬਸ।
ਆ ਐਂਡ ਤੇ ਕੀ ਬੋਲਿਆ ਸੀ?
ਸੱਠੇ
ਸੱਠੇ ਸੱਠੇ ਇਹ।
ਸੱਠੇ ਮੈਂ ਛੱਡਦਾ ਦਿੰਦਾ।
ਅੱਛਾ, ਸੱਟਾ ਨਾ ਤੂੰ ਕਿਵੇਂ?
ਹਾਂ, ਜਿਵੇਂ ਮੈਂ ਗਾਣਾ ਲਿਖਿਆ ਸੀ, ਫਰੀਦਾਬਾਦ ਦੀ ਤੂੰ ਕੀ ਗੱਲ ਕਰਦੀ ਸੀ, ਮੈਂ ਗਲੀ ਗਾਜ਼ੀਆਬਾਦ ਦੀ ਸਾਲ ਚਕਾ ਦਿੰਦਾ।
ਅੱਛਾ,
ਮੈਂ ਤੂੰ ਫਰੀਦਾਬਾਦ ਦੀ ਕੀ ਗੱਲ ਕਰਦੀ, ਮੈਂ ਗਲੀ ਗਾਜ਼ੀਆ ਦੀ ਵੀ ਸਾਲ ਚਕਾ ਦਿੰਦਾ।
ਹਾਂ, ਉਹ ਉਹ ਚ ਮਤਲਬ ਤੂੰ ਸੱਟਾ ਦੇ ਦਿੰਦਾ।
ਹਾਂ, ਇਹਦੇ ਵਿੱਚ ਦੱਸਿਆ ਬਾਬਿਆਂ ਕੋਲ ਨੋਟ ਨਹੀਂ ਮੁੱਕਦੇ, ਨੋਟ ਛਾਪਣ ਵਾਲੀ ਮਸ਼ੀਨ ਹੁੰਦੀ ਆ।
ਹੂੰ ਹੂੰ ਕਿ ਨਹੀਂ, ਜਿਵੇਂ ਹੁਣ ਮੰਨ ਲਾ ਤੂੰ ਮੈਨੂੰ ਕੋਈ ਨੰਬਰ ਦੱਸਤਾ, ਹਨਾ, ਤੇ ਮੈਂ ਮੰਨ ਲਾ ਵੀ ਉਹ ਕਿਵੇਂ ਲਾਉਂਦੇ ਹੁੰਦੇ ਨੇ ਇਹ, ਮੈਂ ਲਾਤਾ।
ਹਾਂ ਹਾਂ ਹਾਂ, ਤੇ ਚਾਰ ਖਬਰਾਂ ਨੇ ਆਉਂਦੀਆਂ ਆਪਣੇ ਪੰਜਾਬ 'ਚ, ਉਹ ਵੀ।
ਅੱਛਾ, ਖਬਰਾਂ ਆਉਣਗੀਆਂ।
ਹਾਂ, ਚਾਰੇ ਬੰਨ੍ਹਦਾ ਨਾ ਮੈਂ, ਲੋਕ ਤਾਂ ਇੱਕ ਬੰਨ੍ਹਦੇ ਆ, ਮੈਂ ਚਾਰ ਹੀ ਬੰਨ੍ਹਦਾ ਨਾ।
ਅੱਛਾ, ਤਾਂ ਚਾਰੇ। ਅੱਛਾ, ਉਹ ਨੰਬਰ ਆ ਜੂਗਾ ਫਿਰ। ਤੇ ਕਿੰਨੇ ਕ ਪੈਸੇ ਆ ਜਾਂਦੇ ਫਿਰ?
ਹਾਂ, ਇਹ ਵੀ ਐਂ ਆਪਣੀ ਦਿਹਾੜੀ ਪੈ ਜਾਂਦੀ ਹੈ, ਖਾਣ ਪੀਣ ਜੋਗੇ ਆਪਾਂ ਨੂੰ ਮੱਥਾ ਟੇਕ ਜਾਂਦੇ ਆ ਲੋਕ।
ਅੱਛਾ, ਐਂ ਗੱਲ ਹੈ, ਲੈ ਇਹਦਾ ਤਾਂ ਮੈਨੂੰ ਪਤਾ ਹੀ ਨਹੀਂ ਸੀ।
ਹੈਂ, ਜਿਵੇਂ ਤੈਨੂੰ ਅੱਠ ਆ ਗਿਆ। ਹਾਂ, ਜੇ ਤੈਨੂੰ ਅੱਠ ਆ ਗਿਆ ਦੋ ਹਜ਼ਾਰ ਦੇ ਦੇਗਾ ਚੁੱਪ ਕਰਕੇ। ਜੋ ਤੈਨੂੰ ਪਹਿਲੀ ਬੋਲ ਚ ਆ, ਪਹਿਲੀ ਖਬਰ ਚ ਅੱਠ ਆ ਗਿਆ ਤੈਨੂੰ ਦੋ, ਨਾ ਨਾ ਪੂਰਾ ਸੌ ਹੀ ਆਊ ਜੋ ਛੱਡਿਆ ਮੈਂ
ਅੱਛਾ, ਵੀਹ ਪਰਸੈਂਟ ਆ ਜਾਂਦਾ। ਨਹੀਂ, ਵੀਹ ਪਰਸੈਂਟ ਤੁਹਾਨੂੰ ਆ ਜਾਂਦਾ, ਮਤਲਬ ਅਗਲੇ ਨੂੰ ਅੱਠ ਹਜ਼ਾਰ ਆ ਗਿਆ, ਉਹਦਾ ਵੀਹ ਪਰਸੈਂਟ ਤੈਨੂੰ ਦੇ ਗਿਆ ਵੀ ਆਹ ਚੱਕ ਬਾਈ।
ਦੋ ਹਜ਼ਾਰ ਦੇ ਦਾਂ। ਹਾਂ,
ਜੂਸ ਵਾਲਾ ਮੁੰਡਾ ਫਿਰਦਾ ਪਿੱਛੇ, ਉਹ ਕਹਿੰਦਾ ਵੀ ਮੇਰੇ ਤੇ ਗਾਣਾ ਲਿਖ ਵੀ ਮੈਂ ਲਾਉਣਾ ਜੂਸ ਦੀ ਰੇਹੜੀ, ਵੀ ਉਹ ਮਲੇਸ਼ੀਆ ਵਗ ਗਈ। ਕਿਵੇਂ ਲਿਖਿਆ ਜਾਊ ਇਹ ਤੇ?
ਇਹਦੇ ਛੱਡ ਕੇ ਤੂੰ ਪਿੰਡ ਮਲੇਸ਼ੀਆ ਹੀ ਟੱਪ ਗਈ, ਯਾਰ ਜੂਸ ਵਾਲੀ ਹੀ ਰੇਹੜੀ ਲਾਉਂਦਾ ਰਹਿ ਗਿਆ। ਕਦੇ ਪਲ ਨਹੀਂ ਸੀ ਤੂੰ ਸਾਰਦੀ, ਅੱਜ ਡਾਲਰਾਂ ਦੇ ਲਾਲਚ ਸੋਨੇ ਵਰਗਾ ਤੂੰ ਯਾਰ ਛੱਡ ਗਈ।
ਹੂੰ, ਡਾਲਰਾਂ ਦਾ ਮੋਹ ਵੀ ਪਾਤਾ ਵਿੱਚ ਵੀ, ਤੂੰ ਡਾਲਰਾਂ ਦੇ ਮੋਹ 'ਚ ਯਾਰ ਛੱਡ ਗਈ।
ਹਾਂ,
ਨਹੀਂ ਲੋਟ ਹੈ ਇਹ ਯਾਰ ਲਾਉਂਦਾ ਜੂਸ ਦੀ ਰੇਹੜੀ ਹੈ, ਤੇਰੀ ਗੱਲ ਬੱਗੇ ਕੋਲੇ ਛੇੜੀ, ਆ ਗਈ ਯਾਦ ਕੁੜੇ ਹੈ।
ਪਹਿਲਾਂ ਹਾਂ ਹਾਂ
ਤੇ ਇੱਕ ਮੈਨੂੰ ਐਂ ਦੱਸ ਯਾਰ, ਆਹ ਵਾਲ ਜਿਹੜੇ ਮਤਲਬ ਪਿੱਛੇ ਨੂੰ ਤਾਂ ਐ ਵੱਡੇ ਰੱਖੇ ਨੇਗੇ ਹਨਾ, ਹਾਂ, ਇਹ ਇਹਦਾ ਕੀ ਰਾਜ ਹੈ ਇਹਦਾ?
ਹਾਂ ਹਾਂ, ਇਹ ਰਾਜ ਨਹੀਂ, ਮੇਰਾ ਸ਼ੌਂਕ ਹੈ।
ਅੱਛਾ, ਐ ਸਾਈਡਾਂ ਸਾਈਡਾਂ ਬਣਾ ਕੇ ਪਿੱਛੇ ਨੂੰ ਮਤਲਬ ਰੱਖਣੇ ਵੱਡੇ, ਸਰਦੂਲ ਸਿਕੰਦਰ ਵਾਂਗੂ।
ਹਾਂ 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 ਹਾਂ, ਇਹ ਆਇਆ ਵੀ ਬ- ਬਾਬਿਆਂ ਦੇ ਵਾਲ ਹੁੰਦੇ ਆ।
ਅੱਛਾ
ਹਾਂ, ਇਹ ਬਾਬਿਆਂ ਨੇ ਕਟਾਉਣੇ ਨਹੀਂ ਹੁੰਦੇ ਵਾਲ, ਉਵੇਂ ਰੱਖੇ ਆ। ਹੁਣ ਮੈਂ ਕਟਾਉਣਾ ਨਹੀਂ ਵਾਲ।
ਅੱਛਾ, ਆਹ ਪਿੱਛੋਂ ਨਹੀਂ ਕਟਾਉਣੇ, ਸਾਈਡਾਂ ਸਾਈਡਾਂ ਕਟਾਉਣੀਆਂ।
ਹਾਂ ਹਾਂ, ਹੁਣ ਤੂੰ ਮੈਨੂੰ ਸ਼ਿਵ ਜੀ ਬਾਰੇ ਪੁੱਛ, ਸ਼ਿਵ ਜੀ ਦੀ ਸੇਵਾ ਕਰਦਾ ਤਾਂ ਕਰਕੇ ਮੈਂ ਰੱਖਦਾ ਵਾਲ ਇਹ ਲੰਮੇ।
ਅੱਛਾ ਅੱਛਾ, ਫਿਰ ਸੇ- ਸੇਵਾ ਕਿਹਦੀ ਲੱਗੀ ਹੋਈ ਹੈ ਤੁਹਾਨੂੰ ਹੁਣ?
ਇਹ ਸ਼ਿਵ ਜੀ ਦੀ ਲੱਗੀ ਹੋਈ ਆ ਜੀ।
ਸ਼ਿਵ ਜੀ ਦੀ ਸੇਵਾ ਲੱਗੀ ਹੋਈ ਹੈ।
ਹਾਂ
ਅੱਛਾ, ਉਹਦੀ ਸੱਚੇ ਬਾਈ ਸੱਚੇ ਦਿਲੋਂ ਭਗਤੀ ਕਰਦਾ ਬਾਈ, ਕੋਈ ਉਹ ਗੱਲ ਨੀ ਗੀ।
ਹਾਂ, ਜਿਵੇਂ
ਤੇ ਬਾਈ ਨੇ ਵਾਲ ਵੀ ਉਸ ਲੋਟ ਹੀ ਰੱਖਿਆ ਵੀ ਕਟਾਉਣੇ ਨਹੀਂ ਹੈਗੇ। ਆ ਪਿਛਲਾ ਜਿਹੜਾ ਐਂ ਰਹਿ ਗਏ ਪਿੱਛੇ, ਇਹ ਨਹੀਂ ਕਟਾਉਣੇ, ਕਹਿੰਦਾ ਵੀ ਸਾਈਡਾਂ ਸਾਈਡਾਂ ਕਟਾਉਣੀਆਂ ਕੱਲੀਆਂ।
ਹਾਂ ਹਾਂ, ਜਿਵੇਂ ਇੱਕ ਤੇਰਾ ਪਹਿਰਾ ਜ਼ਿਆਦਾ ਮੇਰੇ ਭੁੱਲ ਗਿਆ ਗੀਤ ਲਿਖਿਆ ਜੀ, ਜਿਹਦੇ ਨਾਲ ਮਹਾਕਾਲ ਖੜਿਆ, ਦੱਸ ਉਹਦਾ ਦੁਨੀਆ ਕੀ ਵਿਗਾੜ ਲੂ।
ਹੂੰ,
ਹੁੰਦਾ ਨੀ ਵਿੰਗਾ ਬਾਲ, ਚੁੱਪ ਰੋ ਕੇ ਰੱਖਦਾ ਕਾਲ। ਸਾਰਾ ਨੀ ਵੀ ਮੰਨ ਕੇ ਚੱਲ, ਸਾਰਾ ਲਿਖਿਆ ਹੋਇਆ ਯਾਦ ਨੀ।
ਬਾ ਇਹ ਵੀ ਟਾਈਮ ਬਾਹਲਾ ਹੋ ਗਿਆ ਹੋਊਗਾ ਤਾਂ ਭੁੱਲ ਗਿਆ ਨਾ
ਹਾਂ, ਮਹੀਨਾ ਹੋ ਗਿਆ ਦਸ। ਹਾਂ ਹਾਂ ਹਾਂ
ਮਹੀਨਾ ਤੇ ਨੱਬੇ ਗਾਣੇ ਮਹੀਨੇ ਵਾਲੇ ਉੱਤੇ ਹੋ ਗਏ, ਤਾਂ ਕਰਕੇ ਬਾਈ ਭੁੱਲ ਗਿਆ। ਠੀਕ ਹੈ, ਤੇ ਬਾਈ ਨੇ ਅੱਜ ਆਪਾਂ ਨੂੰ ਬਹੁਤ ਮਤਲਬ ਯਾਰ ਸਮਾਂ ਦਿੱਤਾ।
ਹਾਂ
ਕਈ ਦਿਨ ਹੋ ਗਏ ਸੀ ਮੈਂ ਕਹੀ ਜਾਂਦੇ ਨੂੰ ਤੇਰੇ ਨਾਲ ਨਾ ਕਿ ਆਪਾਂ ਤੇਰੇ ਨਾਲ ਕੋਈ ਵੀਡੀਓ ਬਣਾਉਣੀ ਆ, ਬਾਹਲੇ ਦਿਨ ਹੋ ਗਏ ਸੀ, ਬਾਈ ਕੋਲੇ ਟਾਈਮ ਹੈ ਨਹੀਂ ਸੀ।
ਹਾਂਜੀ, ਹਾਂ ਹਾਂ
ਤੇ ਅੱਜ ਆਪਾਂ ਟਾਈਮ ਕੱਢ ਕੇ ਸਪੈਸ਼ਲ ਇਹਨੂੰ ਖੇਤ ਲੈ ਕੇ ਆਏ ਸੀ, ਇੱਥੇ ਆਪਾਂ ਵੀਡੀਓ ਬਣਾਈ ਆ।
ਹਾਂ।
ਤੇ ਬਾਈ ਦਾ ਗਾਣਾ ਤੁਹਾਨੂੰ ਕਿਵੇਂ ਲੱਗਿਆ ਤੇ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹਦੇ ਨਾਲ ਬਾਈ ਵਾਇਰਲ ਹੋ ਜੇ ਤੇ ਇਹਦਾ ਗਾਣਾ ਕੋਈ ਨਾ ਕੋਈ ਬੰਦਾ ਗਾ ਦੇ। ਜਿਹੜੇ ਬਾਈ ਨੇ ਕਿਸੇ ਨੇ ਗਾਣਾ ਗਾਉਣਾ ਹੋਇਆ, ਬੱਗਾ ਫੱਤੇ ਵਾਲਾ ਤੁਸੀਂ ਗਾਣਾ ਲੈ ਜਾ ਸਕਦੇ ਹੋ। ਤਿੰਨ ਹਜ਼ਾਰ ਗਾਣਾ ਪਿਆ ਆਪਣਾ, ਤਿੰਨ ਹਜ਼ਾਰ ਗਾਣਾ ਪਿਆਗਾ।
ਹਾਂ ਹਾਂ
ਜਿਹਨੇ ਗਾਉਣ ਨੂੰ ਗਾਣਾ ਲੈਣਾਗਾ ਉਹ ਬੰਦਾ ਆ ਸਕਦਾਗਾ। ਜਦੋਂ ਗਾਣਾ ਸਾਡਾ ਚੜ ਗਿਆ ਪੈਸੇ ਉਦੋਂ ਲੈਣੇ ਆ, ਹਨਾ?
ਹਾਂ ਹਾਂ, ਹਾਂ, ਪਹਿਲਾਂ ਕੋਈ ਕੋਈ ਹਾਂ
ਪਹਿਲਾਂ ਪੈਸੇ ਨਹੀਂ ਲੈਂਦੇ ਸੀ, ਜਦੋਂ ਚੜ ਗਿਆ ਗਾਣਾ ਉਦੋਂ ਅਸੀਂ ਮਤਲਬ ਪੈਸੇ ਲਾਉਣੇ।
ਹਾਂ,
ਪੈਸੇ ਕਿੰਨੇ ਕੁ ਲੈਣੇ ਆ?
ਜਿੰਨੇ ਮਰਜ਼ੀ ਵਾਲੇ ਉਹਨੀ ਉਹਨੇ ਫੜ ਲਾਂਗੇ ਆਪਾਂ।
ਜਿੰਨੇ ਮਰਜ਼ੀ। ਕੋਈ ਬੋਲ ਵੀ ਕਰ ਦੇਣੇ ਅਗਲੇ ਨੂੰ ਵੀ ਚੜ ਜੂਗਾ ਗਾਣਾ।
ਹਾਂ ਹਾਂ।
ਲੈ ਵੀ ਬੋਲ ਵੀ ਕਰ ਦੇਣੇ ਆ ਵੀ ਤੇਰਾ ਗਾਣਾ ਚੜ ਜੂਗਾ, ਠੀਕ ਹੈ ਨਾ? ਤੇ ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਧੰਨਵਾਦ ਤੇ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਇੰਟਰਵਿਊ।